ਪ੍ਰਧਾਨ ਜੀ ਆਪਣੇ ਤੇ ਆਹ ਵੀਰ ਵਾਲੀ ਮਸ਼ੀਨ ਲੈ ਕੇ ਆਇਆ ਆਪਣੀ ਨਵੀਂ ਪੱਕੀ ਮਸ਼ੀਨ ਦੀ ਜਿਹੜੀ ਬਾਹਰਲੀ ਦੇਖਾ ਬੜੀ ਘੈਂਟ ਆ। ਹੁਣ ਕਾਫੀ ਦਿਨਾਂ ਬਾਅਦ ਹੀ ਮਿਲਿਆ ਆਪਣੇ ਅੱਜ ਭਰਾ ਨੂੰ ਭੋਲਾ ਪ੍ਰਧਾਨ ਜੀ ਕੌਂਕੇ ਕਲਾਂ। ਮੁਬਾਰਕਾਂ ਬਾਈ ਤੈਨੂੰ ਬਾਈ, ਮਸ਼ੀਨ ਨਵੀਂ ਲਿਆਂਦੀ ਨੇ ਬਾਈ।
ਭਾਈ ਤੁਹਾਨੂੰ ਵਾਲੀਆਂ ਵਾਲੀਆਂ ਵੱਡੇ ਭਰਾਵਾਂ ਨੂੰ।
ਠੀਕ ਆ ਬਾਈ, ਕਿਵੇਂ ਆ, ਸੈੱਟ ਆ?
ਹੋਰ ਠੀਕ? ਹਾਂ, ਵਧੀਆ।
ਚੱਲ ਵਧੀਆ ਬਾਈ, ਕਿਵੇਂ ਵਧੀਆ ਚੱਲੀ ਜਾਂਦੀ ਆ?
ਤੁਹਾਨੂੰ ਵੀ ਬਹੁਤ ਬਹੁਤ ਵਧੀਆ ਚੱਲੀ ਜਾਂਦੀ ਹੈ ਬਾਬੇ ਦੀ ਕਿਰਪਾ ਨਾਲ।
ਚੱਲ ਵਧੀਆ, ਕਿਰਪਾ।
ਹੋਰ ਸੁਣਾ?
ਚੱਲ ਬਾਈ ਆਇਆ ਵੀ ਚੱਲ ਵੀ ਵਧੀਆ, ਜਾਣ ਕੇ ਵੀ ਕਹਦਾ ਵੀ ਸੰਦ ਵੀ ਬਣ ਗਿਆ ਆਪਦਾ ਹਨਾ, ਆਪਦੇ ਵੱਢਣ ਨੂੰ ਵੀ, ਨਾਲੇ ਚੱਲ ਗਾਹਾਂ ਚੱਲ ਚਾਰ ਰੁਪਈਏ ਬਣਾਉਣ ਨੂੰ ਵੀ।
ਹਾਂ, ਹੋਰ ਹੋਰ ਯਾਰ, ਹੋਰ ਹਾਂ, ਯਾਰਾਂ ਮਿੱਤਰਾਂ ਦਾ ਵੀ ਨਾਲੇ ਸਰਦਾ।
ਹਾਂ ਚੱਲ ਯਾਰਾਂ ਦੋਸਤਾਂ ਦਾ ਲੋਟ ਆ ਜਾਂਦਾ ਕੰਮ।
ਬਣਾਇਆ ਜੀ ਸੀ ਕੈਬਨ ਵਾਲੀ ਆ ਬਣਾਇਆ।
ਪ੍ਰਧਾਨ ਜੀ ਆਪਣੇ ਤੇ ਆਹ ਵੀਰ ਵਾਲੀ ਮਸ਼ੀਨ ਲੈ ਕੇ ਆਇਆ ਆਪਣੀ ਨਵੀਂ ਪ੍ਰੀਤ। ਤੇ ਵੀਰ ਕਿਵੇਂ ਆ ਮਸ਼ੀਨ ਚੱਲਣ ਦੇ ਵਿੱਚ ਭੋਲਾ ਜੀ, ਇਹ ਦੱਸੋ ਪਹਿਲਾਂ ਤਾਂ ਵੀ ਕਿਵੇਂ, ਕਿਹਨੇ ਦੱਸਿਆ ਸੀ ਤੁਸੀਂ ਆਪਣੀ ਪ੍ਰੀਤ ਮਸ਼ੀਨ ਲਈਏ ਯਾਰ ਬਾਈ?
ਵਧੀਆ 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 ਚੱਲਦੀ ਆ, ਵਧੀਆ। ਪ੍ਰੀਤ ਬਸ ਆਪਣੇ ਮਨ ਦੇ ਚ ਹੀ ਵੀ ਚੱਲ ਪ੍ਰੀਤ ਲਈ, ਹਾਂ ਵੀ ਪ੍ਰੀਤ ਲੈ ਲਈ।
ਖੁਆਇਸ਼ ਸੀ ਮਨ ਦੀ ਹੈ। ਤੇ ਕਿਵੇਂ ਚੱਲਣ ਚਲਾਉਣ ਦੇ ਵਿੱਚ ਵਧੀਆ ਵਾ?
ਠੀਕ ਆ, ਵਧੀਆ ਚੱਲਦੀ ਆ।
ਤੇ ਉਹ ਵੀਰੇ ਨੇ ਵੀ ਗੱਲਬਾਤ ਕੀਤੀ ਸੀ ਤੇ ਉਹ ਵੀ ਕਹਿੰਦਾ ਯਾਰ ਬਾਈ ਇੱਕ ਨੰਬਰ ਹੀ ਆ ਚਲਾਉਣ ਦਾ, ਜਿਹੜਾ ਵੀਰਾ ਬੜਾ ਚਲਾਉਂਦਾ ਬਾਈ ਆਪਣਾ, ਤੇ ਕਹਿੰਦਾ ਚਲਾਉਣ ਦੇ ਵਿੱਚ ਵੀ ਵਧੀਆ।
ਹਾਂ ਹਾਂ, ਠੀਕ ਆ, ਠੀਕ ਆ, ਵਧੀਆ ਚੱਲਣ।
ਤੇ ਬਾਕੀ ਐ ਵੀ ਯਾਰ ac ਕੈਬਿਨ ਲੱਗਿਆ ਕਰਕੇ ਨਾ ਤਾਂ ਬਾਹਲੀ ਵਧੀਆ ਚੀਜ਼ ਲੱਗਦੀ ਆ, ਸੋਹਣੀ ਲੱਗਦੀ ਆ।
ਹਾਂ ਹਾਂ,
ਇੱਕ ਇਹ ਚੀਜ਼ ਕਹਿ ਸਕਦੇ ਆ ਭੋਲੇ ਵੀਰੇ, ਜਿਵੇਂ ਸਾਰੇ ਜਿਵੇਂ ਬੰਦਾ ਨਹਾ ਕੇ ਬਹਿ ਜਾ, ਸ਼ਾਮ ਨੂੰ ਸ਼ਾਮ ਬੰਦਾ ਉਹ ਜਿਹੇ ਨਿਕਲ ਆਉਂਦਾ ਬਾਹਰ।
ਉਹੋ ਜਿਹਾ ਨਿਕਲਿਆ ਹੁੰਦਾ।
ਬਹੁਤ ਵਧੀਆ ਚੀਜ਼ ਆ। ਇਹ ਨਹੀਂ ਹੈਗਾ ਵੀ ਹਾਂ ਵੀ ਯਾਰ ਬੰਦਾ ਦੋ ਘੰਟਾ ਬਾਅਦ ਐਂ ਜੇ ਹੋ ਕੇ ਲਿਬੜ ਕੇ ਜੇ ਬਾਹਰ ਆ ਜਾਊਗਾ, ਥੱਲੇ ਉਤਰਿਆ ਹੋਊ, ਕੋਈ ਮਤਲਬ ਨਹੀਂ, ਨਾ ਅੰਦਰ ਕੋਈ ਧੂੜ ਜਾਣੀ, ਨਾ ਕੋਈ ਨਾ ਗਰਮੀ ਲੱਗੇ, ਨਾ ਕੋਈ ਧੁੱਪ ਲੱਗੇ, ਹਨਾ।
ਸਹੀ ਗੱਲ, ਸਹੀ ਗੱਲ ਆ।
ਤੇ ਕਿੰਨੇ ਕੁ ਦੀ ਪੈ ਗਈ ਸੀ ਉਸ ਵਕਤ ਤਾਂ ਸਮਥਿੰਗ ਇਹ
ਇਹ ਆਪਾਂ ਨੂੰ ਸਾਢੇ ਪੰਤਾਲੀ ਲੱਖ ਦੇ ਪੈ ਜਾਣੀ ਆ।
ਫੋਰ ਵੀਲ ਲਾ ਕੇ ਤੇ ਨਾਲ ਦੂਜਾ ਉਹ ਮੱਕੀ ਦਾ ਕਟਰ ਕੁਟਰ ਵਗੈਰਾ ਲੈ ਕੇ,
ਮੱਕਾ ਕਟਰ ਲਾ ਕੇ, ਹਾਂ, ਕਾਗਜ਼ ਕੂਗਜ਼ ਵਿੱਚ ਪਾ ਕੇ।
ਹਾਂ ਟੋਟਲ ਜਾਣੀ ਕਿ ਸਾਰਾ ਇਹ ਸਾਰਾ ਸਾਰਾ ਕੁਝ ਕਰ ਕਰਕੇ ਪੰਤਾਲੀ ਸਾਢੇ ਪੰਤਾਲੀ ਲੱਖ ਚ, ਸਾਢੇ ਪੰਤਾਲੀ ਲੱਖ ਚ ਪੈ ਗਈ। ਠੀਕ ਹੈ। ਲਓ ਜੀ, ਆਪਣਾ ਭੋਲਾ ਵੀਰ ਲੈ ਕੇ ਆਇਆ ਹੋਇਆ ਇਹ ਮਸ਼ੀਨ ਪ੍ਰੀਤ ਨਾਭਾ, ਨਵੇਂ ਮਾਡਲ ਹੈ ਦੋ ਹਜ਼ਾਰ ਪੱਚੀ, ਵਿਦ ac ਕੈਬਿਨ, ਮਸ਼ੀਨ ਬਹੁਤ ਵਧੀਆ। ਵੀਰ ਕੋਲੇ ਮੱਕੀ ਵਾਲਾ ਕਟਰ ਵੀ ਆ ਤੇ ਵੀਰ ਨੂੰ ਮੁਬਾਰਕਾਂ ਵੀ ਸਾਰੇ ਪਰਿਵਾਰ ਨੂੰ। ਭੋਲਾ ਜੀ ਆਪਣੇ ਕੌਂਕਿਆਂ ਤੋਂ ਵੀਰ ਲੈ ਕੇ ਆਇਆ ਹੋਇਆ ਤੇ ਨਾਲ ਉਹਨਾਂ ਦਾ ਬ੍ਰਦਰ ਬੈਠਾ ਵਿੱਚ। ਤੇ ਆ ਵੀ ਸਵੇਰੇ ਨਹਾ ਕੇ ਬਹਿ ਜਾਓ ਤੇ ਬੰਦਾ ਉਹ ਜਿਹਾ ਨਿਕਲਦਾ, ਸ਼ਾਮ ਤੱਕ ਜਿਵੇਂ ਮਰਜ਼ੀ ਬੈਠਾ ਰਹੇ ਬੰਦਾ ਕੋਈ ਨੂੰ। ਤੇ ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿੰਨੇ ਵੀ ਪੁਆਂਦੇ ਸਾਡੇ ਵੀਡੀਓ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਣਾ ਭੋਲਾ ਵੀਰ ਲੈ ਕੇ ਆਇਆ ਹੋਇਆ ਵਾ ਇਹ ਮਸ਼ੀਨ ਆ, ਤੇ ਮੈਂ ਕਿਹਾ ਚਲੋ ਯਾਰ ਬਾਈ ਦੀ ਵੀਡੀਓ ਬਣਾ ਕੇ ਆਉਂਦੇ ਆ ਵੀਰ ਦੀ ਆਪਾਂ। ਤੇ ਬਹੁਤ ਵਧੀਆ ਚੀਜ਼ ਆ, ਬਹੁਤ ਸੋਹਣੀ ਮਸ਼ੀਨ ਆ। ਤੇ ਤਕਰੀਬਨ ਤਕਰੀਬਨ ਇਹ ਮਸ਼ੀਨ ਪੰਤਾਲੀ ਕੁ ਲੱਖ ਰੁਪਏ ਦੇ ਵਿੱਚ ਪਈ ਸੀ ਉਸ ਵਕਤ, ਜਦੋਂ ਇਹ ਵੀਰ ਆਪਣਾ ਲੈ ਕੇ ਆਇਆ ਸੀ ਭੋਲਾ। ਫੋਰ ਵੇ ਫੋਰ ਆ, ਵਿਦ ac ਕੈਬਿਨ, ਪ੍ਰੀਤ ਨਾਭਾ। ਲੋਟ ਆ ਬਾਈ, ਆਮ ਦੇ ਵਿੱਚ ਸੀਟ ਆਉਂਦੀ ਨਹੀਂ ਬਾਈ, ਇਹਦੇ ਵਿੱਚ ਸੀਟ ਆਉਂਦੀ ਆ। ਬਹੁਤ ਵਧੀਆ ਕੰਮ ਕੀਤਾ ਬਾਈ ਉਹਨਾਂ ਨੇ। ਆਹ
ਰੌਲਾ ਪਾ ਕੇ ਲਵਾਈ ਭਰਾਵਾ।
ਬਹੁਤ ਵਧੀਆ ਚੀਜ਼ ਆ ਬਾਈ ਇਹ, ਨਹੀਂ ਬਹਿਣਾ ਬਹੁਤ ਔਖਾ ਯਾਰ। ਤੇ ਸਕਰੀਨ ਵਗੈਰਾ ਲੱਗੀ ਹੋਈ ਆ, ਦੇਖ ਸਕਦੇ ਆ ਤੁਸੀਂ। ਤੇ ac ਦੀ ਫਿਟਿੰਗ ਫੂਟਿੰਗ ਵਗੈਰਾ ਬਹੁਤ ਘੈਂਟ ਆ।
ਸਟੀਅਰਿੰਗ ਦਾ ਐਡਜਸਟੇਬਲ ਆ, ਸਟੀਅਰਿੰਗ ਵਗੈਰਾ ਜਿੱਥੇ ਮਰਜ਼ੀ ਕਰ ਲਓ। ਇਹ ਜਾਣੀ ਕਿ ਤੂੰ ਫੋਰ ਵੀਲ ਦਾ ਹਿੱਸਾ ਉਸਾ ਲਾ ਕੇ ਤੇ ਨਾਲ ਸਲਾਈਸ ਵਾਲਾ ਮੱਕੀ ਦੇ ਕਟਰ, ਜਾਣੀ ਕਿ ਮੱਕੀ ਦਾ ਕਟਰ ਲੈ ਲਓ ਕਿ ਤਕਰੀਬਨ ਪੰਤਾਲੀ ਕੁ ਲੱਖ ਰੁਪਏ ਚ ਪੈਂਦੀ ਸੀ ਉਦੋਂ, ਤੇ ਹੁਣ ਇਹ ਜੀ ਐਸ ਟੀ ਘਟ ਗਈ ਇਹਦੀ, ਤੇ ਹੁਣ ਹੋ ਸਕਦਾ ਵੀ ਥੋੜਾ ਘਣਾ ਵਿੱਚ ਫਰਕ ਪੈ ਗਿਆ ਹੋਵੇ। ਬਾਕੀ ਇਹ ਵੀ ਵਿੱਚੋਂ ਮਸ਼ੀਨ ਸੋਹਣੀ ਬਣਾਈ ਹੋਈ ਆ, ਗੱਡੀ ਵਾਂਗੂ ਲਾਈਟਾਂ, ਬਾਰੀ ਖੁੱਲੂ ਚੱਲੂ। ਉਦਾਂ ac ਊਸੀ ਦੀ ਫਿਟਿੰਗ ਫੂਟਿੰਗ ਬਹੁਤ ਸੋਹਣੀ ਕੀਤੀ ਆ। ਟੋਲ ਫ੍ਰੀ ਨੰਬਰ ਇਹਨਾਂ ਦੇ ਇੱਥੇ ਦਿੱਤੇ ਹੋਏ ਆ, ਪ੍ਰੀਤ ਦਾ ਲੋਗੋ ਲਾਇਆ ਹੋਇਆ, ਨਾਲ ਸਟਿੱਕਰ ਵਗੈਰਾ ਲੱਗਿਆ ਹੋਇਆ। AC ਦੀ ਜਿਹੜੀ ਬਲੋਰੀ ਹਵਾ ਬਹੁਤ ਜ਼ਿਆਦਾ ਤੇਜ਼ ਆ, ਤੇ ਹਲੇ ਤੱਕ ਸਿਰਫ ਦੋ ਹੀ ਨੰਬਰ ਤੇ ਚੱਲਦਾ ਇਹ। ਆ ਬੰਦ ਹੋ ਜਾਣਾ ਇੱਥੇ, ਇੱਥੋਂ ਹੀ ਇੱਕ ਨੰਬਰ ਹੋ ਗਿਆ। ਬਹੁਤ ਜ਼ਿਆਦਾ ਹਵਾ ਤੇਜ਼ ਆ ਯਾਰ, ਕੂਲਿੰਗ ਵੀ ਬਹੁਤ ਜ਼ਿਆਦਾ ਆ। ਸਕਰੀਨ ਦੀ ਇੱਕ ਉਹ ਇੱਕ ਉਹ ਮਿਊਜ਼ਿਕ ਸਿਸਟਮ ਹੋ ਗਿਆ। ਬਾਕੀ ਆ ਕਲਸਟਰ ਵਗੈਰਾ ਦੇਖ ਸਕਦੇ, ਮੀਟਰ ਵਗੈਰਾ ਸਾਰਾ, ਪਰਫਿਊਮ ਵਗੈਰਾ ਲੱਗਿਆ ਹੋਇਆ ਵਿੱਚ, ਪੱਖਾ ਵੈਸੇ ਲਾਇਆ ਹੋਇਆ ਤੇ ਸਪੀਕਰ ਵਗੈਰਾ ਹੋ ਗਏ। ਹੈ ਵਧੀਆ ਉਹ ਨਜ਼ਾਰਾ ਯਾਰ, ਬੰਦਾ ਸਾਰੇ ਨਹਾ ਕੇ ਬਹਿ ਜਾ ਦੋਸਤਰ ਵਾਲੇ ਭੋਲਣ ਲੱਗਾ ਬਾਈ ਤੂੰ ਜਾ ਯਾਰ, ਮੈਂ ਆਪੇ ਚਲਾ ਲੂ ਯਾਰ, ਐਵੇਂ ਚਾਹ ਪਾਣੀ ਪਿਆਉਣਾ ਪਿਆ ਦਿਓ, ਨਹੀਂ ਕੋਈ ਗੱਲ ਨਹੀਂ ਯਾਰ, ਐਵੇਂ ਨਾ ਬਾਹਰ ਨਿਕਲ ਕੇ ਮਿੱਟੀ ਭੈ।
ਨਜ਼ਾਰਾ ਨਜ਼ਾਰਾ ਵੀਰੇ ਪੂਰਾ। ਸਵੇਰੇ ਨਹਾ ਕੇ ਆ ਵੇਲਾ, ਤੇਰੇ ਸਾਹਮਣੇ ਸੋਹਣੇ ਕੱਪੜੇ ਪਾ ਕੇ ਬੈਠੇ।
ਹਾਂ ਪੂਰਾ ਵਧੀਆ ਸਿਸਟਮ ਆ ਯਾਰ, ਬੈਕ ਬੂਕ ਨੂੰ ਨਜ਼ਾਰਾ। ਸਕਰੀਨ ਦੇ ਵਿੱਚ ਹੀ ਸਾਰਾ ਕੁਝ ਦਿਸੀ ਆ, ਸਾਹਮਣੇ ਲੱਗੀ ਹੋਈ ਆ।
ਇਹ ਸਕਰੀਨ ਦਾ ਇੱਧਰ ਨੂੰ ਵੀ ਆ।
ਆ ਲੈ ਦੋ ਹੋ ਗਈਆਂ, ਚੱਕ ਜਿਹੜਾ ਕੋ ਮਰਜ਼ੀ ਦੇਖੀ ਚੱਲ ਬਾਈ ਯਾਰ। ਲੈ ਇਹਦਾ ਸਰਾ ਹੀ ਆ ਯਾਰ, ਕੈਮਰੇ ਹੀ ਕੈਮਰੇ ਨੇ। ਲੈ ਜਿਹੜਾ ਕੋ ਮਰਜ਼ੀ ਦੇਖੀ ਚੱਲੋ। ਓ ਵਾਹ ਬਾਈ, ਭੋਲੇ ਨੇ ਵੀ ਚਿੱਪ ਕੱਢ ਛੱਡੇ ਹੈ। ਝੋਨੇ ਯਾਰ ਕੀ ਡਿੱਗੇ ਬਹੁਤ ਆ, ਤੇ ਬਾਕੀ ਆ ਬਾਈ ਝਾੜ ਝੂੜ ਕਾਫੀ ਘਟ ਗਿਆ ਐਤਕੀ, ਤੇ ਚਲੋ ਮਾਲਕ ਭਲੀ ਕਰੇ ਐਤਕੀ। ਚਲੋ ਹੋਣਾ ਹੀ ਜਿਹੜਾ ਹੋ ਗਿਆ, ਚਲੋ ਗਾਂਹ ਨੂੰ ਮਾਲਕ ਭਲੀ ਕਰੇ ਵੀ ਗਾਂਹ ਨੂੰ ਤੇ ਸਾਰਾ ਕੁਝ ਸਹੀ ਰਵੇ। ਇੱਕ ਗੱਲ ਆ ਵੀ ਤੰਦਰੁਸਤੀਆਂ ਰਹਿਣ ਤਾਂ ਸਾਰੀ ਸਾਰਾ ਕੁਝ ਠੀਕ ਆ। ਚਲੋ ਝਾੜ ਤਾਂ ਗਾਂਹ ਨੂੰ ਹੋਰ ਵੱਧ ਜਾਊਗਾ, ਜਿਹੜਾ ਐਤਕੀ ਘਾਟ ਵਾਲਾ ਗਿਆ। ਵੈਸੇ ਚਲੋ ਆਪਾਂ ਗੱਲ ਕਰਦੇ ਆ ਤੇ ਵੀ ਇਹ ਆ ਵੀ ਮਾਲਕ ਗਲਤ ਪਾਸੇ ਰੁਪਈਏ ਨਾ ਲਵਾਵੇ, ਹਸਪਤਾਲਾਂ 'ਚ ਨਾ ਲਵਾਵੇ। ਚਲੋ ਘੱਟ ਵੱਧ ਜ਼ਿੰਦਗੀ ਚਲੋ ਚੱਲੀ ਜਾਂਦੇ ਨੇ, ਇਹ ਨਹੀਂ ਗੱਲ। ਤੇ ਗਾਂਹ ਵਾਲੇ ਸਾਲ ਪੂਰੇ ਹੋ ਜਾਣਗੇ, ਕਣਕ ਪੂਰੇ ਪੂਰੇ ਕਰ ਦੂ, ਜਾਂ ਜਿਹੜੇ ਵੀਰ ਭਰਾ ਆਲੂ ਲਾਉਂਦੇ ਉਹਨਾਂ ਦੇ ਪੂਰੇ ਹੋ ਜਾਣਗੇ, ਚਲੋ ਕੋਈ ਗੱਲ ਨਹੀਂ ਉਹਦਾ।
Single pedal, double double pedal ਆ ਨਾ, ਡਬਲ ਪੈਡਲ ਵਾਲੀ ਆ।
ਡਬਲ।
ਤੇ ਰੇਸ ਦੂਜੀ ਟਰੈਕਟਰਾਂ ਵਾਂਗੂ, ਜਿਵੇਂ ਆਮ ਟਰੈਕਟਰ ਗੱਡੀਆਂ ਦਿੰਦੇ ਆ ਹੁਣ। ਇਹ ਹੂਟਰ ਮਾਰਦੀ ਆ ਭਰੇ ਤੋਂ, ਹੂਟਰ ਨਹੀਂ ਲਵਾਇਆ ਹਨਾ, ਤਾਂ ਉਹੀ ਦੇਖਣਾ ਪੈਂਦਾ ਨਾ।
ਨਹੀਂ, ਇਹ ਨਹੀਂ ਮਾਰ। ਨਹੀਂ ਲਵਾਇਆ। ਆ ਸ਼ੀਸ਼ਾ ਲੱਗਾ ਇਹਦਾ।
ਆ ਸ਼ੀਸ਼ੇ ਵਿੱਚ ਦੇਖਣਾ ਪੈਂਦਾ ਇਹ ਭਰ ਗਿਆ।
ਹਾਂ,
ਉੱਤੇ ਵੀ ਲਵਾਇਆ ਸ਼ੀਸ਼ਾ ਆਊਗਾ ਨਾ ਵਿੱਚ ਨਹੀਂ ਨਾ ਤੇ
ਤੇ ਇਹਦੇ ਵਿੱਚ ਨਹੀਂ ਹੈਗਾ।
ਇਹਦੇ ਵਿੱਚ ਇੱਕ ਤਾਂ ਇੰਜਣ ਦੀ ਨਾ
ਬਸ ਇਹ ਦੋ ਹੀ ਆ।
ਤੇ ਮਗਰ ਦੀ ਨਾ ਹਨਾ।
ਹਾਂ,
ਆ ਹੋ ਗਿਆ। ਆ ਆ ਕੀ ਆ? ਆ ਇੰਜਣ ਹੀ ਨਹੀਂ ਦਾ, ਇਹ ਇੰਜਣ ਹੀ ਨਹੀਂ ਦਾ।
ਇਹ ਇੰਜਣ ਆ।
ਉਹ ਆ ਕੀ ਆ ਕੀ ਨਹੀਂ ਦਾ ਪਤਾ ਪੂਰਾ।
ਹਾਂ,
ਅੱਛਾ ਅੱਛਾ, ਉਹ ਇੰਜਣ ਬਣਨਵਾ ਇੰਜਣ ਚ ਲੱਗਿਆ ਹੋਇਆ ਇੰਜਣ ਆ।
ਇਹ ਹਾਂ,
ਠੀਕ ਆ, ਮਗਰ ਆ ਗਿਆ ਆ ਇੰਜਣ।
ਇਹ ਰੇਡੀਏਟਰ ਵੀ ਆ, ਉਤਲੀ ਪਲੇਟ।
ਹਾਂ, ਆ ਰੇਡੀਏਟਰ ਕੱਲਾ ਦੇਖਣ ਨੂੰ ਆ, ਇਧਰਲਾ ਇੰਜਣ ਵਾਲਾ ਪਾਸਾ ਦੇਖਣ ਨੂੰ ਹਨਾ ਨਾਲ।
ਹਾਂ
ਹਾਂ ਠੀਕ ਆ, ਠੀਕ। ਬਾਕੀ ਬਾਈ ਆ ਲਾਈਟਾਂ ਵਗੈਰਾ ਤੇ ਜਿਹੜਾ ਮੂਹਰੇ ਵਾਈਪਰ ਲੱਗਿਆ ਉਹਦੀਆਂ ਸੁੱਚਾਂ, ਆਹ ਫੈਨ, ਆਹ ਪੱਖਾ ਉਹ।
ਹਾਂ,
ਅੱਛਾ ਓਕੇ, ਆਹ ਲਾਈਟਾਂ ਵਗੈਰਾ ਦੂਜੀਆਂ ਹੋ ਗਈਆਂ।
ਇਹ ਅਗਲੀਆਂ।
ਓਕੇ ਠੀਕ ਹੈ। ਆਹ
ਇਹ ਡੈਕ ਦੀ ਸੋਚਾ ਆ ਹੈਗੀ, ਇਹ L C D ਦੀ।
ਓਕੇ, ਉਹ ਡੈਕ ਲੱਗਾ L C D. Okay, L C D ਬੰਦ ਹੋ ਜਾਣੀ ਆ। ਓਕੇ ਓਕੇ, ਚਲਾਉਣ ਚਲੂਣ ਨੂੰ ਕਿਵੇਂ ਆ ਬਈ ਇਹ?
ਬਾਈ ਕਾਰ ਹੀ ਆ।
ਜਾਂ ਆ ਜਾ ਸਿਰਾ ਹੀ ਆ ਕੰਮ ਹਨਾ,
ਜੇ ਦੀ ਕਾਰ ਚਲਾ ਲਈ, ਜੇ ਦੀ ਮਸ਼ੀਨ ਚਲਾ ਲਈ।
ਇਹ ਚਲਾ ਲਿਆ ਮੈਂ। ਜਿਹਦਾ ਮੇਰਾ ਵੀ ਬੜਾ ਕਰਦਾ ਚਲਾਉਣ ਨੂੰ, ਪਰ ਮੈਂ ਡਿੱਗਿਆ ਹੋਇਆ, ਡਿੱਗੇ ਚੜੀ ਬਾਈ ਚਲਾਈ ਨਹੀਂ ਕਦੇ। ਖੜੇ ਖੁੜੇ ਦਾ ਬਾਈ ਚਲਾ ਲਈਦੀ ਆ, ਝੋਨਾ ਖੜਾ ਹੋਵੇ ਚਾਹੇ ਕਣਕ ਖੜੀ ਹੋਵੇ, ਉਹ ਚਲਾ ਚਲਾ ਜ਼ਰੂਰ ਲਈਦੀ ਆ।
ਹਾਂ,
ਇੱਕ ਐਂ ਆ ਵੀ ਚੱਲ ਸ਼ੌਕ ਜਿਹਾ ਪੂਰਾ ਕਰ ਲਈਦਾ ਚਲਾ ਚਲੂ ਕੇ ਯਾਰ, ਸਵਾਦ ਜਿਹਾ ਲੈ ਲਈਦਾ ਚਲਾ ਕੇ।
ਨਹੀਂ ਸਹੀ ਆ, ਘਾਟਾ ਪੈਂਦਾ ਵਾ।
ਹਾਂ, ਐਂਟਰਟੇਨਮੈਂਟ ਜਿਹਾ ਕਰ ਲਈਦਾ ਯਾਰ। ਕਦੇ ਕਣਕ ਤੇ ਕਾਇਆ ਕਣ ਹੁਣ ਖੜੀ ਮਿਲ ਜੇ, ਉਹਦੇ ਜਾ ਕੇ ਬਹਿ ਜਾਈਦਾ, ਜਾਂ ਕਦੇ ਝੋਨਾ ਖੜਾ ਮਿਲ ਜੇ ਉਹ 'ਚ ਜਾ ਕੇ ਬਹਿ ਜਾਈਦਾ ਪੰਜ ਦਸ ਮਿੰਟ ਯਾਰਾਂ ਦੋਸਤਾਂ ਮਹੀਨਾ ਵੀ ਉਹਨਾਂ ਦੇ।
ਤੇ ਤੁਹਾਡਾ ਕੰਮ ਇਹੀ ਹੈ, ਵੀਡੀਓ ਬਣਾਉਣਾ ਹੀ ਆ।
ਹਾਂ, ਆਪਾਂ ਵੀਡੀਓ ਵਗੈਰਾ ਹੀ ਪਾਈ ਦੀਆਂ ਬਾਈ, ਜਿਵੇਂ ਉਹਦਾ ਸੁੱਖੇ ਵੀਰ ਦੀ ਚਲਾ ਚਲੂ ਲਈਦੀ ਆ। ਤੇ ਚੱਲ ਸੁੱਖ ਨਾਲ ਭੋਲਾ ਲਿਆ, ਹੁਣ ਭੋਲੇ ਵਾਲੀ ਵੀ ਇਹ ਆ ਵੀ ਮਸ਼ੀਨ ਪ੍ਰੀਤ ਵੀ ਦੇਖ ਲਾਂਗੇ ਚਲਾ ਚਲੂ ਕੇ, ਜਿੱਥੇ ਖੜਾ ਖੁੜਾ ਝੋਨਾ ਮਿਲ ਗਿਆ ਇਹ ਵੀ ਦੇਖ ਲਾਂਗੇ।
ਜਦੋਂ ਮਰਜ਼ੀ ਆ ਜਾਓ।
ਤੇ ਬਾਕੀ ਇਹ ਆ ਵੀ ਆਪਣੇ ਪਿੰਡ ਵੀ ਹੋਰ ਗੁਰੂਸਰ ਵੀ ਆ ਜਾਂਦੀਆਂ ਮਸ਼ੀਨਾਂ ਆਪਣੇ, ਚਲੋ ਯਾਰਾਂ ਦੋਸਤਾਂ ਦੀਆਂ ਆਪਣੇ ਪਿੰਡ ਹੈ ਆ ਜਾਂਦੀਆਂ ਨੇ ਅੱਠ ਦਸ ਹੋਰ, ਚਲੋ ਉਹ ਵੀ ਚਲਾ ਚਲੂ ਕੇ ਦੇਖ ਲਈਦੀਆਂ, ਵਧੀਆ ਹੋ ਜਾਂਦਾ ਕੰਮ।
ਤੇ
ਬੈਕ ਬੂਕ ਕਰਨ ਨੂੰ ਬੜਾ ਵਧੀਆ ਬਾਈ, ਲੋੜ ਹੀ ਨਹੀਂ ਮਗਰ ਦੇਖਣ ਦੋਖਣ ਦੀ ਦੱਸਣ ਦੀ, ਐਲ ਸੀ ਡੀ 'ਚ ਦੇਖੋ।
ਅੱਛਾ, ਕੋਈ ਨੀ, ਮੈਂ ਸ਼ੋਰ ਨੂੰ ਭੇਜਦਾ ਅੱਜ।
ਮਸ਼ੀਨਾਂ ਮਸ਼ੂਨਾਂ ਬਾਈ ਚਲਾਉਣ ਦਾ ਬੜਾ ਨੇ ਉਹਨਾਂ ਦਾ। ਕਿਸੇ ਦਾ ਭੋਲੇ ਵੀਰ ਵਾਲੀ ਵੀ ਮਸ਼ੀਨ ਆਪਾਂ ਪ੍ਰੀਤ ਦੇਖਾਂਗੇ ਚਲਾ ਕੇ। ਬਾਕੀ ਸਭ ਤੋਂ ਆਪੋ ਆਪਣਾ ਐਕਸਪੀਰੀਅੰਸ ਆ, ਤੇ ਸਭ ਦਾ ਹੀ ਆਪੋ ਆਪਣਾ ਐਕਸਪੀਰੀਅੰਸ ਵੀ ਆ, ਤਜਰਬਾ ਵੀ ਆ, ਤੇ ਸਵਾਦ ਵੀ ਵੱਖੋ ਵੱਖੋ ਵੱਖਰਾ ਸਭ ਦਾ ਆਪੋ ਆਪਣਾ ਚਲਾਉਣ ਦਾ।
ਮੈਂ ਸ਼ੋਰ ਨੂੰ ਭੇਜਦਾ ਵਾਂ, ਉਹ ਗੱਲ ਕਰਾਊਗਾ ਜਾ ਕੇ।
ਸੀਟ ਦਾ ਵੀ ਪੂਰਾ ਯਾਰ।
ਸੀਟ ਦਾ ਯਾਰ ਬੜਾ ਨਜ਼ਾਰਾ।
ਇਹਦਾ ਹਲੇ ਥੋੜੀ ਜਿਹੀ ਰੌਲਾ ਰੌਲਾ ਪਾ ਕੇ ਮਸ਼ੀਨ ਕਢਵਾਈ ਆ, ਸਮਾਨ ਤਾਂ ਹੋਰ ਵੀ ਰਹਿੰਦਾ ਹੀ ਲਾਉਣ ਵਾਲਾ।
ਹਾਂ, ਕੋਈ ਆਇਆ ਸੀਜ਼ਨ ਸਿਰ ਤੇ ਆਉਂਦੇ ਆ, ਫਿਰ ਫਿਰ ਮਾਲ ਪੂਰਾ ਨਹੀਂ ਹੁੰਦਾ।
ਹਾਂ, ਨਹੀਂ ਹੁੰਦਾ।
ਟੱਕਰ ਤੇ ਆ ਵੀ ਮਾਲ ਪੂਰਾ ਨਹੀਂ ਹੁੰਦਾ।
ਦੂਜੀਆਂ ਮਸ਼ੀਨਾਂ ਵੱਧ ਨਿਕਲਦੀਆਂ ਨਾ।
ਹਾਂ, ਜਾਨੂੰ ਸੀਜ਼ਨ ਵੜ ਕੇ ਸੀਜ਼ਨ ਮਰਦਾ।
ਹਾਂ,
ਆਈ ਆ ਕਿ ਪਰੇ ਵੀ ਵੱਢਣਾ ਹੋਰ?
ਨਹੀਂ ਆਈ ਆ, ਮੁੜ ਕੇ ਮੰਡੀ ਕੋਲੇ ਜਾਣਾ।
ਅੱਛਾ, ਉਧਰ ਮੰਡੀ ਕੋਲ ਜਾਣਾ ਮੁੜ ਕੇ। ਓਕੇ। ਬਾਕੀ ਬਾਈ ਡੈਕ ਦੀ ਫੀਡਿੰਗ ਫੂਡ ਵਗੈਰਾ, ਸਪੀਕਰਾਂ ਦੀ ਫੀਡਿੰਗ ਵਗੈਰਾ ਬਾਹਲੀ ਘੈਂਟ ਕੀਤੀ ਹੋਈ ਆ ਯਾਰ। ਕੋਈ ਐ ਬਾਹਰ ਬੂਰ ਦੇ ਕੱਢ ਕੇ ਲਾਇਆ ਵੀ ਹਾਂ ਹੱਥਾਂ 'ਚ ਵੱਜੂ ਜਾਂ ਵੀ ਸਿਰ 'ਚ ਵੱਜੂ ਬੰਦੇ ਖੜੇ ਖੁੜੇ ਦੇ। ਸੁੱਚਾ ਵਗੈਰਾ ਵੀ, ਬੋਰਡ ਵਗੈਰਾ ਵੀ, ਐਲ ਸੀ ਡੀ ਵੀ, ਐਲ ਸੀ ਡੀ ਇੱਕ ਲਾਈ ਵੀ ਜਮਾਂ ਸਾਹਮਣੇ ਹੋਈ ਆ, ਬਹੁਤ ਸੋਹਣੀ ਲੱਗਦੀ ਆ। ਕਈਆਂ ਦੀ ਆ ਕਿਨਾਰੀ 'ਤੇ ਲੱਗੀ ਹੁੰਦੀ ਆ, ਆ ਜਿਵੇਂ ਕਿਨਾਰੀ ਦੇ ਉੱਤੇ ਹੋ ਜੇ, ਜਾਂ ਉਹ ਪਾਲੀ ਕਿਨਾਰੀ 'ਤੇ ਲਾਈ ਹੁੰਦੀ ਆ। ਆ ਜਮਾਂ ਸਾਹਮਣੇ ਆ, ਇਹ ਵੀ ਪੂਰੀ ਬੈਸਟ ਆ, ਸਾਰੀ ਲੁੱਕ ਦਿਖਾਉਂਦੀ ਆ, ਕਿਉਂਕਿ ਸਾਹਮਣੇ ਦਾ ਬੰਦਾ ਜ਼ਿਆਦਾਤਰ ਦੇ ਦੇ ਦੇਖਦਾ ਵਾ। ਬਾਕੀ ਡੈਕ ਦੀ ਫੀਡਿੰਗ ਵਗੈਰਾ, ਬਾਕੀ ਆ ਮਿੱਟੀ ਘੱਟਾ ਅੰਦਰ ਜਮਾਂ ਹੀ ਨਹੀਂ ਆਉਂਦਾ, ਵਾਧੂ ਨਮਾਇਸ਼ ਨਹੀਂ ਅੰਦਰ ਆਉਂਦੀ ਕੋਈ। ਇਹਦਾ ਬਾਰੀ ਬੂਰੀ ਜੇ ਆਪਾਂ ਖੋਲਦੇ ਆ ਨਾ, ਉਦੋਂ ਮਾੜਾ ਮੋਟਾ ਅੰਦਰ ਘੱਟਾ ਘੁੱਟਾ ਜੇ ਕੋਈ ਆ ਗਿਆ ਆ ਗਿਆ, ਕਣ ਕੋਈ ਅੰਦਰ, ਨਹੀਂ ਤਾਂ ਕਣ ਕੋਈ ਅੰਦਰ ਬਾਈ ਛੇਤੀ ਆਉਂਦਾ ਹੀ ਨਹੀਂ ਹੈਗਾ। ਜਮਾ ਜਮਾ ਐ ਸੀਲਡ ਆ ਕੰਮ।
ਅਰੇ ਮੈਟਿੰਗ ਮੈਟਿੰਗ ਨਹੀਂ ਨਾ ਹੋਏਗੀ।
ਬਾਕੀ ਆਪਣੇ ਭੋਲੇ ਭਰਾ ਦਾ ਛੋਟਾ ਇਹ ਇਹ ਛੋਟਾ, ਹਾਂ ਛੋਟਾ ਭੋਲਾ ਵੱਡਾ। ਹਾਂ, ਉਹ ਆਇਆ ਵੀ ਆਪਣੇ ਪਿੰਡ ਹੁਣ ਇੱਕ ਦੋ ਆ ਗਈਆਂ ਯਾਰ ਆਹ ਦੂਜੀਆਂ ਕੈਬਨ ਵਾਲੀਆਂ, ਹੁਣ ਇਹ ਰੀਸ ਨਾਲ ਉਹ ਤਕਰੀਬਨ ਤਕਰੀਬਨ ਦੇ ਦੇ ਕੇ ਅਲੱਗ ਕਹਿੰਦਾ ਯਾਰ ਨਜ਼ਾਰਾ ਯਾਰ ਲਵਾ ਲਓ।
ਨਹੀਂ ਤੇ ਯਾਰ ਡਰਾਈਵਰ ਦੀ ਜਾਨ ਸੌਖੀ ਆ।
ਹਾਂ, ਪੂਰਾ ਹੀ ਸੌਖਾ, ਚਾਹੇ ਡਰਾਈਵਰ ਵੀਰਾਂ ਨੇ ਚਲਾਉਣੀ ਆ, ਚਾਹੇ ਮਾਲਕ ਮਾਲਕ ਭਰਾਵਾਂ ਨੇ ਚਲਾਉਣੀ ਆ, ਚਾਹੇ ਜੇ ਮਰਜ਼ੀ ਜਿਹਨੇ ਚਲਾਉਣੀ ਆ, ਜਾਣੀ ਕਿ ਸਾਰਿਆਂ ਲਈ ਬੈਸਟ ਆ ਯਾਰ, ਡਰਾਈਵਰ ਵੀਰਾਂ ਲਈ ਵੀ ਤੇ ਮਾਲਕਾਂ ਲਈ ਵੀ। ਇਹ ਤਾਂ ਨਹੀਂ ਹੈਗਾ ਵੀ ਮਿੱਟੀ ਘੱਟਾ ਮੂੰਹ ਸਾਰਾ ਇੱਕੋ ਜੂ ਬੰਦੇ ਦਾ, ਹੈਂ ਸਵੇਰੋਂ ਨਹਾ ਕੇ ਬਹਿ ਜਾ, ਸ਼ਾਮ ਨੂੰ ਉਤਰਿਆ ਬਸ,
ਹਾਂ, ਸਹੀ ਗੱਲ।
ਉਵੇਂ ਸਾਫ ਸੁਥਰਾ ਹੀ ਆਊ ਬੰਦਾ ਬਾਹਰ।
ਇੱਕ ਇੱਥੇ ਵੀ ਚੱਲ।
ਕਿ ਮਸ਼ੀਨ ਦੀ ਜਿਹੜੀ ਬਾਹਰਲੀ ਦੇਖਾ ਬੜੀ ਘੈਂਟ ਆ ਹੁਣ, ਕਲਰ ਕੁਲਰ ਬੜੇ ਪਿਆਰੇ ਜਿਹੇ ਹੋ ਗਏ, ਜਾਣੀ ਕਿ ਸੋਹਣੇ ਲੱਗਦੇ ਆ। ਫਿੜੇ ਫੂੜਿੰਗ ਐਸ ਐਮ ਐਸ ਦੀ ਫਿਟਿੰਗ ਵਗੈਰਾ ਪੂਰੀ ਘੈਂਟ ਆ, ਪੂਰੀ ਸੋਹਣੀ ਆ। ਕਿਹੜਾ ਚੈਨਲ ਆ ਵੀਰੇ? ਬਾਈ ਫਿਟਿੰਗ ਫੂਡਿੰਗ ਵਗੈਰਾ, ਐਸ ਐਮ ਐਸ ਦੀ ਵਗੈਰਾ, ਲੋਗੋ ਵਗੈਰਾ ਸੋਹਣੇ ਲੱਗਦੇ ਆ ਹੁਣ ਪ੍ਰੀਤ ਦੇ ਇਹਦੇ। AC ਕੈਬਨ ਆ, ਨਾਭਾ ਮਾਰਕਾ, ਹਿੱਸਾ ਉਸਾ ਪੂਰਾ ਤਗੜਾ ਫੋਰ ਵੀਲ ਵਾਲਾ, ਸ਼ਾਫਟ ਵਗੈਰਾ ਜਮਾਂ ਸਿੱਧੀ ਆਉਂਦੀ ਆ, ਪੂਰਾ ਘੈਂਟ ਆ ਕੰਮ ਯਾਰ ਬਾਈ, ਸੋਹਣਾ। ਮਾਲਕ ਤਰੱਕੀਆਂ ਬਖਸ਼ੇ ਸਭ ਨੂੰ ਤੇ ਕੰਮਾਂ ਕਾਰਾਂ ਸਭ ਦੇ ਵਾਧਾ ਕਰੇ, ਤੇ ਜਿੰਨੇ ਵੀ ਐਪਲੀਮੈਂਟਸ ਆਉਂਦੇ ਆ, ਚਾਹੇ ਮਹਿੰਗੇ ਚਾਹੇ ਸਸਤੇ, ਉਹ ਸਭ ਲਈ ਪੂਰੇ ਵਧੀਆ ਨੇ। ਕਿਸੇ ਨੂੰ ਕੋਈ ਚੀਜ਼ ਵਧੀਆ ਪਸੰਦ ਆਉਂਦੀ ਆ, ਕਿਸੇ ਨੂੰ ਬਾਈ ਕਿਹੜੀ ਕੰਪਨੀ ਪਸੰਦ ਆਉਂਦੀ ਆ ਨਾ, ਯਾਨੀ ਕਿ ਪਸੰਦ ਸਭ ਦੀ ਆਪੋ ਆਪਣੀ ਹੁੰਦੀ ਆ।